ਸੀ ਢਾਕਾ ਦੇ ਵਿੱਚ, ਜਿਹੜਾ ਅੱਜ ਬੰਗਲਾਦੇਸ਼ ਹੈ, ਉਦੋਂ ਬੰਗਲਾਦੇਸ਼ ਨਹੀਂ ਸੀਗਾ, ਪਾਕਿਸਤਾਨ ਬਣ ਚੁੱਕਿਆ ਸੀ, ਪੂਰਬੀ ਪੱਛਮੀ ਪਾਕਿਸਤਾਨ। ਤੇ ਉੱਥੇ ਇੱਕ ਮਸਲਾ ਉੱਠਿਆ ਸੀ ਉਹਨਾਂ ਦੀ ਬੋਲੀ ਦਾ। ਉਰਦੂ ਥੋਪੀ ਜਾ ਰਹੀ ਸੀਗੀ ਪਾਕਿਸਤਾਨ ਸਰਕਾਰ ਵੱਲੋਂ। ਉਹਨਾਂ ਦੀ ਮਾਤ ਭਾਸ਼ਾ ਜਿਹੜੀ ਸੀ ਉਹ ਬੰਗਲਾ ਸੀ, ਜਿਹਨੂੰ ਅਸੀਂ ਬੰਗਾਲੀ ਵੀ ਕਹਿ ਦਿੰਦੇ ਹਾਂ, ਅਸਲ 'ਚ ਬੰਗਲਾ ਹੈ। ਉਹ ਕਹਿੰਦੇ ਸੀ ਵੀ ਸਾਨੂੰ ਆਪਣੀ ਮਾਤ ਭਾਸ਼ਾ ਲਿਖਣ ਔਰ ਬੋਲਣ ਦੇਵੋ। ਇਸ ਲਈ ਉਹਨਾਂ ਨੇ ਮੁਜ਼ਾਹਰਾ ਕੀਤਾ, ਕਰ ਰਹੇ ਸੀ ਲਗਾਤਾਰ, ਤੇ ਇੱਕ ਕਾਲਜ ਦੇ ਵਿੱਚ ਗੋਲੀ ਚਲਾਈ ਸੀ ਸਰਕਾਰ ਨੇ ਔਰ ਚਾਰ ਵਿਦਿਆਰਥੀ ਮਾਰੇ ਗਏ ਸੀ। ਇਹ ਜਿਹੜਾ ਹੈ, ਅੱਜ ਦਾ ਦਿਨ ਉਸ ਵਾਸਤੇ ਰੱਖਿਆ ਗਿਆ ਕਿ ਇਹਨੂੰ ਕੌਮਾਂਤਰੀ ਭਾਸ਼ਾ ਦਿਵਸ ਵਜੋਂ ਮਨਾਇਆ ਜਾਇਆ ਕਰੇਗਾ। ਇਹ ਉਹਨਾਂ ਚਾਰ ਵਿਦਿਆਰਥੀਆਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਆਪਾਂ, ਯਾਦ ਕਰਦੇ ਹਾਂ, ਆਪੋ ਆਪਣੀ ਮਾਤ ਭਾਸ਼ਾ ਨੂੰ ਯਾਦ ਕਰਦੇ ਹਾਂ, ਅਹਿਦ ਕਰਦੇ ਹਾਂ, ਪ੍ਰਣ ਕਰਦੇ ਹਾਂ ਕਿ ਜਿਵੇਂ ਉਹ ਆਪਣੀ ਮਾਤ ਭਾਸ਼ਾ ਦੇ ਲਈ ਸ਼ਹੀਦ ਹੋ ਗਏ ਸੀ, ਅਸੀਂ ਵੀ ਆਪਣੀ ਮਾਤ ਭਾਸ਼ਾ ਨੂੰ ਇੰਨਾ ਹੀ ਪਿਆਰ ਕਰਾਂਗੇ। ਆਪਾਂ ਇਸ ਲਈ ਮਨਾਉਂਦੇ ਹਾਂ ਤੇ ਕਿਤੇ ਨਾ ਕਿਤੇ ਅੰਦਰ ਆਪਣੇ ਅੱਜ ਇਹ ਗੱਲ ਤੁਸੀਂ ਬਿਠਾ ਲਓ ਕਿ ਅਸੀਂ ਆਪਣੀ ਮਾਤ ਭਾਸ਼ਾ ਨੂੰ ਇੱਦਾਂ ਹੀ ਪਿਆਰ ਕਰਨਾ ਹੈ। ਤੇ ਪਿਆਰ ਤਾਂ ਕੀਤਾ ਜਾਂਦਾ ਹੁੰਦਾ ਹੈ ਜੇ ਤੁਸੀਂ ਜਾਣਦੇ ਹੋਵੋ। ਇਹ ਯਾਦ ਰੱਖਿਓ, ਪਿਆਰ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਬਿਨਾਂ ਜਾਣੇ ਪਛਾਣੇ ਤੋਂ ਤੁਸੀਂ ਕਰ ਲਓ। ਬਹੁਤ ਜ਼ੋਰ ਲਾਇਆ ਜਾਂਦਾ ਹੈ, ਬਹੁਤ ਕਿਹਾ ਜਾਂਦਾ ਹੈ ਕਿ ਰੱਬ ਨੂੰ ਪ੍ਰੇਮ ਕਰਦੇ ਆ, ਰੱਬ ਨੂੰ ਪਿਆਰ ਕਰਦੇ ਆ। ਇਹ ਗੱਲਾਂ ਨੇ ਕਹਿਣ ਦੀਆਂ ਸਾਰੀਆਂ। ਪ੍ਰੇਮ ਪਿਆਰ ਨਹੀਂ ਹੋ ਸਕਦਾ। ਅਸੀਂ ਉਹ ਤੋਂ ਮੰਗੀ ਜਾਂਦੇ ਹਾਂ, ਮੰਗੀ ਜਾਂਦੇ ਹਾਂ। ਪਿਆਰ ਨਹੀਂ ਹੁੰਦਾ ਜਿੰਨਾ ਚਿਰ ਤੁਸੀਂ ਦੇਖਦੇ ਨਹੀਂ ਆਹਮੋ ਸਾਹਮਣੇ। ਜਾਂ ਤਾਂ ਉਹ ਕਿਸੇ ਨੇ ਦੇਖ ਲਿਆ, ਜਿਹੜੇ ਸਾਡੇ ਫੱਕਰ ਫਕੀਰ ਹੋਏ, ਉਹਨਾਂ ਨੇ ਤਾਂ ਪਿਆਰ ਕੀਤਾ, ਨਹੀਂ ਪਿਆਰ ਨਹੀਂ ਹੁੰਦਾ। ਇਹ ਜਿਹੜੀ ਮਾਤ ਭਾਸ਼ਾ ਹੈ, ਇਹ ਤਾਂ ਤੁਹਾਡੇ ਅੰਗ ਸੰਗ ਰਹਿੰਦੀ ਹੈ ਹਮੇਸ਼ਾ ਸਦਾ। ਜਿਵੇਂ ਮਾਂ ਰਹਿੰਦੀ ਹੈ, ਉਵੇਂ ਇਹ ਰਹਿੰਦੀ ਹੈ। ਮਾਂ ਤੇ ਸਰੀਰਕ ਤੌਰ ਤੇ ਕਦੇ ਨਾ ਕਦੇ ਚਲੇ ਜਾਂਦੀ, ਇਹਨੇ ਜਾਣਾ ਨਹੀਂ ਹੁੰਦਾ। ਸੋ ਇਹੀ ਨਾ ਹੋਵੇ ਕਿ ਅੱਜ ਦਾ ਦਿਨ ਅਸੀਂ, ਵੈਸੇ ਮੈਂ ਮਾਫੀ ਚਾਹੁੰਦਾ, ਹੁੰਦਾ ਇਹੀ ਹੈ, ਗੁੱਗਾ ਨੌਮੀ ਤੁਸੀਂ ਕਈਆਂ ਨੇ ਮਨਾਈ ਹੋਣੀ ਆ, ਦੇਖੀ ਹੋਣੀ ਹੈ, ਮਨਾਉਂਦੇ ਦੇਖੇ ਹੋਣੇ ਨੇ। ਗੁੱਗਾ ਨੌਮੀ ਵਾਲੇ ਦਿਨ ਨਾ ਅਸੀਂ ਸੱਪਾਂ ਦੀਆਂ ਖੱਡਾਂ ਦੇ ਉੱਤੇ ਕੱਚੀ ਲੱਸੀ ਪਾਉਂਦੇ ਹਾਂ, ਦੁੱਧ ਪਾਉਂਦੇ ਹਾਂ, ਮੱਥਾ ਟੇਕਦੇ ਹਾਂ, ਪਰ ਜਦੋਂ ਅੱਗੋਂ ਪਿੱਛੋਂ ਸੱਪ ਮਿਲਦਾ, ਠੋਕ ਦਿੰਦੇ ਹਾਂ। ਪੰਜਾਬੀ ਭਾਸ਼ਾ ਨਾਲ ਵੀ ਅਸੀਂ ਇਹੀ ਕਰਦੇ ਹਾਂ। ਇਹ ਤੋਂ ਬਾਅਦ ਪੰਜਾਬੀ ਨਾਲ ਜੁੜਨ ਤੋਂ ਬਾਅਦ ਕਿੰਨੀ ਉੱਪਰ ਜਾਂਦੀ ਹੈ, ਇਹ ਮੇਰੀ ਗੱਲ ਨੋਟ ਕਰ ਲਿਓ। ਇਹ ਮੈਂ ਨਹੀਂ ਕਹਿੰਦਾ, ਦੁਨੀਆ ਦੇ ਵੱਡੇ ਵੱਡੇ ਜਿਹੜੇ ਭਾਸ਼ਾ ਵਿਗਿਆਨੀ ਨੇ ਦੁਨੀਆ ਦੇ, ਉਹਨਾਂ ਨੇ ਕਿਹਾ ਕਿ ਜਿਸ ਬੱਚੇ ਨੂੰ ਸਿੱਖਿਆ ਮੁੱਢਲੀ ਆਪਣੀ ਮਾਤ ਭਾਸ਼ਾ 'ਚ ਮਿਲੀ ਹੋਈ ਹੈ, ਉਹ ਸਭ ਤੋਂ ਜ਼ਿਆਦਾ ਉੱਪਰ ਜਾਂਦਾ ਹੈ ਤੇ ਪੜ੍ਹਦਾ ਹੈ। ਇਹ ਜਿਹੜਾ ਸਾਡੇ ਚੱਲ ਪਿਆ ਨਾ ਅੰਗਰੇਜ਼ੀ ਸਕੂਲਾਂ ਵਾਲਾ ਕੰਮ ਕਿ ਪੰਜਾਬੀ ਪੜ੍ਹਾਉਣੀ ਹੋਈ ਨਹੀਂ ਹੈਗੀ, ਉਹ ਜਿਹੜੇ ਨੇ ਉਹ ਗੁਲਾਮ ਹੋ ਗਏ। ਤੇ ਗੁਲਾਮ ਕਦੇ ਵੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਤਰੱਕੀ ਨਹੀਂ ਕਰਦੇ। ਤਰੱਕੀ ਕਰਨ ਵਾਸਤੇ ਤੁਹਾਨੂੰ ਸ਼ਖਸੀ ਆਜ਼ਾਦੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ। ਔਰ ਧਰਮ ਨੇ ਵੀ ਸਾਡੇ ਉੱਤੇ ਇਹੀ ਕੁਛ ਕੀਤਾ ਕਿ ਸਾਡੀ ਸ਼ਖਸੀ ਆਜ਼ਾਦੀ ਖੋਹ ਲਈ, ਵਿਕਾਸ ਨਹੀਂ ਕਰਨ ਦਿੱਤਾ। ਜਿਨ੍ਹਾਂ ਬੰਦਿਆਂ ਨੇ ਵਿਕਾਸ ਕੀਤਾ, ਬੋਲੀ ਨੂੰ, ਮਾਤ ਭਾਸ਼ਾ ਨੂੰ ਉੱਪਰ ਰੱਖਿਆ, ਇੱਕ ਨਾਂ ਹੈ, ਤੁਹਾਡੇ ਵਿੱਚੋਂ ਸ਼ਾਇਦ ਕਈ ਜਾਣਦੇ ਹੋਣ, ਇੱਧਰ ਬੈਠੇ ਸੱਜਣ ਤੇ ਜਾਣਦੇ ਨੇ, ਕਰਨੈਲ ਸਿੰਘ ਪਾਰਸ, ਬੜੇ ਵੱਡੇ ਕਵੀਸ਼ਰ ਹੋਏ ਨੇ। ਕਰਨੈਲ ਸਿੰਘ ਰਾਮੂਵਾਲੀਆ ਵੀ ਕਹਿੰਦੇ ਨੇ, ਉਹਨਾਂ ਦਾ ਨਾਮ ਹੈ, ਜਿਨ੍ਹਾਂ ਨੇ ਸੱਚੀ ਮੁੱਚੀ, ਅਸੀਂ ਤੇ ਕੁਝ ਵੀ ਨਹੀਂ, ਪੰਜ ਚਾਰ ਕਿਤਾਬਾਂ ਲਿਖ ਕੇ ਤੇ ਕਰੀ ਬੈਠੇ ਹਾਂ, ਤੇ ਕੰਮ ਕਰਨ ਵਾਲੇ ਤਾਂ ਜਿਵੇਂ ਸੁਰਜੀਤ ਪਾਤਰ ਹੁਣੀ ਨੇ, ਕਵਿਤਾ ਤਾਂ ਇਹ ਲਿਖਦੇ ਨੇ ਕਿ ਮਰ ਰਹੀ ਹੈ ਮੇਰੀ ਭਾਸ਼ਾ, ਪਰ ਕੰਮ ਕਰ ਰਹੇ ਨੇ ਭਾਸ਼ਾ ਦੇ, ਪੰਜਾਬੀ ਮਾਂ ਬੋਲੀ ਦੇ ਸ਼ਬਦ ਸਾਂਭਣ ਦਾ। ਉਹਦੇ 'ਚ ਇਸ ਤਰੀਕੇ ਨਾਲ ਦੱਸਦੇ ਜਾ ਰਹੇ ਨੇ ਵੀ ਆਹ ਸ਼ਬਦ ਵੀ ਨਹੀਂ ਰਿਹਾ, ਆਹ ਵੀ ਨਹੀਂ ਰਿਹਾ, ਹੁਣ ਆਹ ਵੀ ਮਰ ਗਿਆ, ਧੰਮੀ ਵੇਲਾ ਮਰ ਗਿਆ, ਲੋਢੇ ਵੇਲਾ ਮਰ ਗਿਆ, ਪਰ ਉਹ ਕੰਮ ਜਿਹੜਾ ਹੈ, ਉਹ ਭਾਸ਼ਾ ਦੇ ਸ਼ਬਦ ਸੰਭਾਲ ਰਹੇ ਨੇ। ਕਦੇ ਨਾ ਕਦੇ 5, 10, 20, 50, 100 ਸਾਲ ਨੂੰ ਵੀ ਚੱਕ ਕੇ ਪੜ੍ਹੋਗੇ ਤਾਂ ਹੋਊ ਵੀ ਆਹ ਸ਼ਬਦ ਸਾਡੇ ਹੁੰਦੇ ਸੀ। ਐਵੇਂ ਕਰਨੈਲ ਸਿੰਘ ਰਾਮੂਵਾਲੀਆ, ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਇਹ ਤੁਹਾਡੇ ਕੋਲੋਂ ਖਿਮਾ ਮੰਗਦਾ। ਡਾਕਟਰ ਹਰਿਭਜਨ ਸਿੰਘ ਹੋਰੀਂ ਬਹੁਤ ਵੱਡੇ ਸਾਡੇ ਵਿਦਵਾਨ ਹੋਏ ਨੇ, ਆਲੋਚਕ ਹੋਏ ਨੇ। ਇੱਕ ਵਾਰੀ ਉਹ ਆਏ, ਮੈਂ ਉਹਨਾਂ ਦੀ ਗੱਲ ਹੀ ਸੁਣਾ ਦਿੰਦਾ ਤੁਹਾਨੂੰ। ਉਹਨਾਂ ਨੇ ਲੋਕਾਂ ਨੂੰ ਇਹ ਸੀ ਕਿ ਬੜੇ ਵੱਡੇ ਵਿਦਵਾਨ ਇਕੱਠੇ ਹੋ ਗਏ ਵੀ ਕੀ ਗੱਲ ਕਰਨਗੇ ਤੁਹਾਡੇ ਵੱਲੋਂ, ਸਾਰੇ ਵਿਦਿਆਰਥੀ ਬੈਠੇ ਨੇ, ਬਹੁਤ ਸਾਰੇ ਮਤਲਬ ਯੂਨੀਵਰਸਿਟੀ ਦੇ ਵਿਦਿਆਰਥੀ ਇਕੱਠੇ ਹੋ ਗਏ ਵੀ ਡਾਕਟਰ ਸਾਹਿਬ ਆ ਰਹੇ ਨੇ ਤੇ ਡਾਕਟਰ ਸਾਹਿਬ ਇਹ ਅੱਜ ਗੱਲ ਕਰਨਗੇ, ਉੱਪਰ ਟਾਲਸਟਾਏ ਤੋਂ ਸ਼ੁਰੂ ਕਰਨਗੇ, ਹੈਮਿੰਗਵੇ ਦੀ ਗੱਲ ਕਰਨਗੇ, ਇਹ ਫੂਕੋ ਦੀ ਗੱਲ ਕਰਨਗੇ, ਲਾਕਾ ਬਾਰੇ ਬੋਲਣ। ਉਹਨਾਂ ਨੇ ਕੋਈ ਗੱਲ ਨਹੀਂ, ਉਹਨਾਂ ਨੇ ਆ ਕੇ ਬਾਤ ਸੁਣਾਉਣੀ ਸ਼ੁਰੂ ਕਰਤੀ ਜਿਹੜੀ ਆਪਣੇ ਨਾਨੀਆਂ ਦਾਦੀਆਂ ਸੁਣਾਉਂਦੀਆਂ ਸੀ। ਉਹ ਕਹਿੰਦੇ ਇੱਕ ਰਾਜਕੁਮਾਰ ਜੰਗਲ ਦੇ ਵਿੱਚ ਭਟਕ ਗਿਆ। ਉਹਨੂੰ ਕਿਸੇ ਨੇ ਕਿਹਾ ਸੀ ਬਈ ਤੂੰ ਆਹ ਕੂਟ ਜਾਈਂ, ਐਸ ਕੂਟ ਜਾਈਂ, ਐਸ ਤੀਜੀ ਕੂਟ, ਪਰ ਚੌਥੀ ਕੂਟ ਨਾ ਜਾਈਂ। ਤੇ ਉਹ ਜਿਹੜਾ ਰਾਜਕੁਮਾਰ ਸੀ, ਉਹ ਚੌਥੀ ਕੂਟ ਵੱਲ ਚਲੇ ਗਿਆ। ਉੱਥੇ ਗਿਆ ਤਾਂ ਇੱਕ ਭਟਕੇ ਹੋਏ ਨੇ ਦੇਖਿਆ ਸੁੰਦਰ ਮਹਿਲ ਸੀ। ਮਹਿਲ ਖੋਲ੍ਹਿਆ, ਅੰਦਰ ਗਿਆ ਤਾਂ ਇੱਕ, ਮੈਂ ਥੋੜ੍ਹਾ ਛੇਤੀ ਮੁਕਾ ਦੇਵਾਂ, ਅੰਦਰ ਇੱਕ ਨਾ ਰਾਜਕੁਮਾਰੀ ਪਈ ਹੈ ਤੇ ਇੱਕ ਸੋਟੀ ਉਹਦੇ ਇੱਧਰ ਹੈ, ਇੱਕ ਇੱਧਰ ਹੈ, ਉਹ ਬੇਹੋਸ਼ ਹੈ ਜਾਂ ਸੁੱਤੀ ਪਈ ਆ। ਉਹਨੇ ਆਵਾਜ਼ਾਂ ਮਾਰੀਆਂ, ਉੱਠੀ ਨਹੀਂ ਹੈਗੀ। ਉਹਨੇ ਇੱਕ ਸੋਟੀ ਪੈਰ ਵਾਲੀ ਚੱਕ ਕੇ ਸਿਰ ਵੱਲ ਕੀਤੀ, ਸਿਰ ਵਾਲੀ ਪੈਰ ਵੱਲ ਕੀਤੀ, ਉਹ ਰਾਮ ਰਾਮ ਕਰਦੀ ਉੱਠ ਕੇ ਬੈਠ ਗਈ। ਤੇ ਉਹਨੇ ਕਿਹਾ ਵੀ ਤੂੰ ਮੈਨੂੰ, ਮੈਂ ਬੇਹੋਸ਼ ਪਈ ਸੀਗੀ, ਮੈਨੂੰ ਜਗਾ ਲਿਆ, ਦੱਸ ਤੈਨੂੰ ਕੀ ਚਾਹੀਦਾ ਹੈ, ਬੋਲ। ਉਹਨੇ ਕਿਹਾ, ਮੈਨੂੰ ਇੱਕ ਘੋੜਾ ਦੇ ਦੇ, ਮੈਨੂੰ ਆਹ ਰਾਜ ਚਾਹੀਦਾ ਆਹ। ਉਹ ਰਾਜਕੁਮਾਰੀ ਉਹਨੂੰ ਇਹ ਸਾਰੀਆਂ ਵਸਤੂਆਂ ਜਿਹੜੀਆਂ ਸੀ ਉਹ ਦਿੰਦੀ ਗਈ। ਤੇ ਉਹਨਾਂ ਨੇ ਤੋੜਾ ਇੱਥੇ ਆ ਕੇ ਝਾੜਿਆ, ਕਹਿੰਦੇ ਇਹ ਲਾਇਬ੍ਰੇਰੀਆਂ ਦੇ ਵਿੱਚ, ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਆਹ ਜਿਹੜੀਆਂ ਕਿਤਾਬਾਂ ਨੇ, ਇਹ ਉਹ ਰਾਜਕੁਮਾਰੀਆਂ ਸੁੱਤੀਆਂ ਪਈਆਂ ਨੇ। ਜਾਓ ਤੇ ਜਾ ਕੇ ਇਸ ਚੌਥੀ ਕੂਟ ਵੱਲ ਨੂੰ ਜਾਓ ਤੇ ਜਾ ਕੇ ਇਹਨਾਂ ਰਾਜਕੁਮਾਰੀਆਂ ਨੂੰ ਜਗਾ ਲਓ। ਇਹਨਾਂ ਕਿਤਾਬ ਊੜਾ ਐੜਾ ਮੁਹਾਰਨੀ ਲਿਖਾਉਂਦੇ ਸੀ। ਮੈਂ ਤੀਜੀ ਜਮਾਤ 'ਚ ਪੜ੍ਹਦਾ ਭਾਈ ਵੀਰ ਸਿੰਘ ਦਾ, ਉਦੋਂ ਇਹ ਨਹੀਂ ਸੀ ਪਤਾ ਵੀ ਇਹ ਨਾਵਲ ਹੈ, ਕਿਤਾਬ ਸੁੰਦਰੀ, ਵਿਜੇ ਸਿੰਘ, ਇਹ ਪੜ੍ਹਨ ਲੱਗ ਗਏ, ਸਾਖੀਆਂ ਪੜ੍ਹਨ ਲੱਗ ਗਿਆ ਸੀ, ਮਹਾਂਭਾਰਤ ਤੱਕ ਮੈਂ ਪੜ੍ਹਨ ਲੱਗ ਗਿਆ ਸੀਗਾ। ਔਰ ਯਾਦ ਰੱਖਿਓ, ਮਹਾਂਭਾਰਤ ਦੇ ਵਿੱਚ ਇੰਨਾ ਕੁਝ ਹੈ ਨਾ ਤੁਹਾਡੇ ਸਿੱਖਣ ਲਈ। ਦਰੋਣਾਚਾਰੀਆ ਨੇ ਕਿਹਾ, ਜਦੋਂ ਕੈਰੋਂ ਪਾਂਡਵਾਂ ਨੂੰ ਸਿੱਖਿਆ ਦਿੰਦਾ ਸੀ ਬੱਚਿਆਂ ਦੇ ਵਿੱਚ, ਉਹਨੇ ਕਿਹਾ ਵੀ ਰਸੋਈਏ ਨੂੰ, ਆਪਦੇ ਪੁੱਤ ਦਾ ਮੋਹ ਜਾਗ ਪਿਆ ਅਸ਼ਵ ਸੁਦਾਮਾ ਦਾ, ਵੀ ਅਰਜਨ ਅੱਗੇ ਵੱਧਦਾ ਜਾਂਦਾ ਹੈ, ਮੇਰਾ ਮੁੰਡਾ ਪਿੱਛੇ ਰਹਿੰਦਾ ਜਾਂਦਾ ਹੈ। ਰਸੋਈਏ ਨੂੰ ਕਹਿੰਦਾ, ਅਰਜਨ ਨੂੰ ਹਨੇਰੇ 'ਚ ਰੋਟੀ ਨਾ ਦਈਂ ਕਦੇ ਵੀ। ਇੱਕ ਦਿਨ ਦਰੋਣਾਚਾਰੀਆ ਪਿਆ, ਰਾਤ ਹੈ, ਤੇ ਉਹਨੇ ਦੇਖਿਆ ਵੀ ਬਾਣਾਂ ਦੀ ਆਵਾਜ਼ ਆ ਰਹੀ ਹੈ ਇੱਕ ਥਾਂ ਤੋਂ। ਉਹ ਉੱਧਰ ਨੂੰ ਨਹੀਂ ਗਿਆ, ਸਿੱਧਾ ਰਸੋਈਏ ਕੋਲੇ ਗਿਆ ਤੇ ਜਾ ਕੇ ਰਸੋਈਏ ਦੇ ਦੋ ਮਾਰੀਆਂ ਚਪੇੜਾਂ, ਕਹਿੰਦਾ, ਅਰਜਨ ਨੂੰ ਦੇ ਤੀ ਹਨੇਰੇ 'ਚ ਰੋਟੀ? ਉਹ ਕਹਿੰਦਾ, ਮੈਂ ਤਾਂ ਚਾਨਣ 'ਚ ਹੀ ਦੇ ਕੇ ਆਇਆ ਸੀਗਾ ਜੀ, ਹਵਾ ਨਾਲ ਨਾ ਦੀਵਾ ਬੁਝ ਗਿਆ, ਮੈਂ ਕੀ ਕਰਦਾ, ਉਦੋਂ ਹਨੇਰਾ ਹੋ ਗਿਆ। ਹੁਣ ਗੱਲ ਕੀ ਸੀ? ਜਦੋਂ ਹਨੇਰਾ ਹੋਇਆ, ਰੋਟੀ ਖਾਂਦੇ ਖਾਂਦੇ ਅਰਜਨ ਨੂੰ ਇਹ ਗਿਆਨ ਹੋ ਗਿਆ ਕਿ ਇਹ ਜਿਹੜੀ ਬੁਰਕੀ ਹੈ, ਇਹ ਸਿੱਧੀ ਮੂੰਹ 'ਚ ਹੀ ਕਿਉਂ ਜਾ ਰਹੀ ਹੈ ਹਨੇਰੇ 'ਚ ਵੀ, ਇਹ ਕੰਨ 'ਚ ਨੂੰ ਕਿਉਂ ਨਹੀਂ ਜਾਂਦੀ, ਅੱਖ 'ਚ ਨੂੰ ਕਿਉਂ ਨਹੀਂ ਜਾਂਦੀ? ਤਾਂ ਜਦੇ ਗਿਆਨ ਹੋ ਗਿਆ ਵੀ ਇਹ ਅਭਿਆਸ ਹੈ, ਪ੍ਰੈਕਟਿਸ ਹੈ, ਰਿਆਜ਼ ਹੈ। ਉਹਨੇ ਰੋਟੀ ਉੱਥੇ ਹੀ ਛੱਡ ਕੇ ਬਾਣਾਂ ਦਾ ਅਭਿਆਸ ਕਰਨ ਲੱਗ ਗਿਆ, ਉੱਠ ਕੇ ਵੀ ਪ੍ਰੈਕਟਿਸ ਕਰਨ ਲੱਗ ਗਿਆ। ਦੁਨੀਆ ਦੀ ਕੋਈ ਵੀ ਚੀਜ਼ ਤੁਸੀਂ ਹਾਸਲ ਕਰ ਸਕਦੇ ਹੋ ਅਭਿਆਸ ਨਾਲ, ਪ੍ਰੈਕਟਿਸ ਨਾਲ। ਉਹਦੀ ਕੀਮਤ ਉੱਤੇ ਨਹੀਂ ਵੀ ਉਹਨੂੰ ਤੁਸੀਂ ਵੱਢ ਮਾਰ ਕੇ, ਉਹਨੂੰ ਕੱਟ ਕੇ ਤੇ ਫੇਰ ਇਹ ਸਿੱਖਣ ਲੱਗੋ, ਇਹ ਆਪਾਂ ਨਾ ਕਰੀਏ। ਮੈਂ ਜਿਹੜੀਆਂ ਨੇ ਨਾ ਬਹੁਤ ਸਾਰਾ, ਮੈਂ ਤੁਹਾਨੂੰ ਕੋਈ ਪ੍ਰਭਾਵਿਤ ਕਰਨ ਲਈ ਗੱਲਾਂ ਨਹੀਂ ਕਰ ਰਿਹਾ। ਦੋ ਤਰ੍ਹਾਂ ਨਾਲ ਨੇ ਉਹ, ਉਹ ਵੀ ਮੈਂ ਕਰ ਸਕਦਾ। ਜਿਹੜਾ ਇੱਕ ਤਾਂ ਇੰਪ੍ਰੈਸ ਕਰਨਾ ਹੁੰਦਾ, ਇੱਕ ਜਿਹੜਾ ਕਿਸੇ ਨੂੰ ਨਾ ਪ੍ਰੋਤਸਾਹਨ ਕਰਨਾ ਹੁੰਦਾ ਹੈ, ਉਤਸ਼ਾਹਤ ਕਰਨਾ ਹੁੰਦਾ ਹੈ ਕਿਸੇ ਕੰਮ ਲਈ। ਮੈਂ ਕਿਸੇ ਤਰ੍ਹਾਂ ਵੀ ਤੁਹਾਨੂੰ ਪ੍ਰਭਾਵਿਤ ਕਰਨ ਲਈ ਨਹੀਂ ਬੋਲ ਰਿਹਾ, ਮੈਂ ਉਹ ਗੱਲਾਂ ਕਹਿ ਰਿਹਾ। ਮੈਂ ਗਲਤ ਹੋ ਸਕਦਾ, ਇਹ ਨਹੀਂ ਦਾਅਵਾ ਕਰਦਾ ਕਿ ਮੈਂ ਠੀਕ ਹੀ ਹਾਂ, ਮੈਂ ਗਲਤ ਹੋ ਸਕਦਾ, ਪਰ ਮੈਂ ਆਪਣੀ ਭਾਸ਼ਾ ਦੇ, ਸਾਹਿਤ ਦੇ ਮਾਮਲੇ ਦੇ ਵਿੱਚ ਬੇਈਮਾਨ ਨਹੀਂ ਹੈਗਾ, ਬੇਈਮਾਨੀ ਨਹੀਂ ਮੈਂ ਕਰ ਸਕਦਾ। ਇਸ ਕਰਕੇ ਜਿਹੜੀਆਂ ਗੱਲਾਂ ਤੁਹਾਨੂੰ ਕਹਿ ਰਿਹਾ, ਉਹ ਮੈਂ ਆਪ ਕਰਦਾ। ਇੰਨਾ ਹੀ ਨਹੀਂ ਹੈਗਾ, ਕਿ ਉਹ ਪੰਡਤ ਵਾਂਗੂ ਬਈ ਕਿਹਾ ਵੀ ਆਹ ਜੀ ਜਿਹੜੀ ਹੈ ਇਹ ਗੋਭੀ ਬਹੁਤ ਮਾੜੀ ਹੁੰਦੀ, ਗੋਭੀ ਖਾਣੀ ਓ ਨਹੀਂ ਚਾਹੀਦੀ, ਗੋਭੀ ਤਾਂ ਧਾਰਮਿਕ ਤੌਰ 'ਤੇ ਬਹੁਤ ਮਾੜੀ ਹੈ ਜੀ, ਇਹ ਤਾਂ ਉਹ ਕ੍ਰਿਸ਼ਨ ਜੀ ਨੇ ਐਂ ਕਿਹਾ ਸੀ, ਫਲਾਣੇ, ਐਵੇਂ ਸੁਣਾ ਕੇ ਸਾਰਿਆਂ ਨੂੰ। ਉਹ ਜਦੋਂ ਕਿਤੇ ਘਰੇ ਪਹੁੰਚਿਆ ਤੇ ਉਹ ਘਰ ਵਾਲੀ ਵੀ ਸੁਣ ਕੇ ਗਈ ਸੀਗੀ ਪੰਡਤ ਦੀ, ਉਹਨੇ ਚੱਕ ਕੇ ਆਉਂਦਿਆਂ ਨੂੰ ਗੋਭੀ ਬਾਹਰ ਸਿੱਟੀ ਹੋਈ, ਕਹਿੰਦਾ, "ਆਹ ਕੀ ਕੀਤਾ?" ਉਹ ਕਹਿੰਦੀ ਵੀ ਤੁਸੀਂ ਅੱਜ ਉੱਥੇ ਕਹਿੰਦੇ ਸੀਗੇ ਵੀ ਗੋਭੀ ਬਹੁਤ ਮਾੜੀ ਹੈ। ਉਹ ਕਹਿੰਦਾ, "ਇਹ ਤਾਂ ਮੈਂ ਲੋਕਾਂ ਵਾਸਤੇ ਕਹਿੰਦਾ ਸੀ, ਤੈਨੂੰ ਥੋੜ੍ਹਾ ਕਿਹਾ।" ਕਹਿੰਦਾ, "ਆਪਣੇ ਵਾਸਤੇ ਥੋੜ੍ਹਾ ਮਾੜੀ ਹੈ, ਮੈਂ ਤਾਂ ਲੋਕ ਘਰੋਂ ਕੱਢਣ ਆਪਾਂ ਖਾਵਾਂਗੇ।" ਸੋ ਮੈਂ ਇਹ ਕੰਮ ਨਹੀਂ ਕਰਦਾ ਹੈਗਾ ਵੀ ਮੈਂ ਤੁਹਾਨੂੰ ਤੇ ਕਹੀ ਜਾਵਾਂ ਪੰਜਾਬੀ ਬੋਲੋ ਤੇ ਆਹ ਕਰੋ, ਸਾਹਿਤ ਨਾਲ ਜੁੜੋ, ਕਵਿਤਾ ਨਾਲ, ਕਹਾਣੀ ਨਾਲ ਜੁੜੋ। ਮੈਂ ਜੁੜਿਆ ਹੋਇਆ, ਮੈਂ ਇਸ ਲਈ ਤੁਹਾਨੂੰ ਸਾਰਿਆਂ ਨੂੰ।